ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਵਿਚਾਰ ਕਰਦੇ ਹਾਂ ਸਿੱਖ ਕੋਡ ਸ਼੍ਰੀ ਅਕਾਲ ਤਖਤ ਤੋਂ ਲਾਗੂ ਜਾਂ ਪ੍ਰਵਾਨਿਤ ਨਹੀਂ। ਸਿੱਖ ਕੋਡ ਦਾ ਮਤਲਬ ਹੈ ਸਿੱਖ ਰਹਿਤ ਮਰਿਆਦਾ। ਸਿੱਖ ਰਹਿਤ ਮਰਿਆਦਾ ਇੱਕ ਡਾਕੂਮੈਂਟ ਹੈ ਜਿਹੜਾ ਸ਼੍ਰੋਮਣੀ ਕਮੇਟੀ ਨੇ ਬਣਾਇਆ ਸੀ। ਇਹ ਹੈ ਉਹ ਡਾਕੂਮੈਂਟ ਜਿਹੜਾ ਬਣ ਚੁੱਕਾ। ਲਿਖਿਆ, ਪ੍ਰਕਾਸ਼ਕ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅੰਮ੍ਰਿਤਸਰ। ਇਹ ਪ੍ਰਕਾਸ਼ਕ ਹੈ ਇਸ ਦੀ ਧਰਮ ਪ੍ਰਚਾਰ ਕਮੇਟੀ, ਜਿਹੜੀ ਕਿ ਸ਼੍ਰੋਮਣੀ ਕਮੇਟੀ ਦੇ ਅੰਡਰ ਕੰਮ ਕਰਦੀ ਹੈ। ਬਹੁਤ ਸਾਰੇ ਸੱਜਣ ਪ੍ਰਚਾਰਕ ਸਟੇਜ ਤੋਂ ਇਹ ਕਹਿੰਦੇ ਸੁਣੇ ਗਏ ਹਨ ਕਿ ਇਹ ਕੋਡ ਜਿਹੜਾ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਆ। ਕਈ ਕਹਿੰਦੇ ਹਨ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਾਗੂ ਕੀਤਾ ਗਿਆ ਹੈ। ਇਹ ਦੋਵੇਂ ਗੱਲਾਂ ਨਹੀਂ ਹਨ। ਨਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਗੂ ਕੀਤਾ ਗਿਆ, ਨਾ ਹੀ ਇਹ ਕੋਡ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਕੀਤਾ ਗਿਆ, ਨਾ ਬਣਾਇਆ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਨੇ ਇਸ ਨੂੰ ਨਹੀਂ ਬਣਾਇਆ। ਤੋ ਇਸ ਬਾਰੇ ਆਪਾਂ ਵਿਚਾਰ ਕਰਦੇ ਹਾਂ। ਸੋ ਸਿੱਖ ਕੋਡ ਜਿਹੜਾ, ਜਿਸ ਨੂੰ ਸਿੱਖ ਰਹਿਤ ਮਰਿਆਦਾ ਵੀ ਕਿਹਾ ਜਾਂਦਾ ਹੈ, ਇਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਬੜੇ ਭੁਲੇਖੇ ਚੱਲ ਰਹੇ ਹਨ ਇਸ ਬਾਰੇ। ਸੋ ਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਨੂੰ ਲਾਗੂ ਕੀਤਾ ਗਿਆ, ਇਹਦੇ ਬਾਰੇ ਵਿਚਾਰ ਕਰਦੇ ਹਾਂ। ਸਿੱਖ ਰਹਿਤ ਮਰਿਆਦਾ ਕਿਤਾਬਚਾ ਕਿਸੇ ਗੁਰੂ ਪਾਤਸ਼ਾਹ ਜੀ ਵੱਲੋਂ ਨਹੀਂ ਬਣਾਇਆ ਗਿਆ। ਸ਼੍ਰੋਮਣੀ ਕਮੇਟੀ ਦੁਆਰਾ ਇਸ ਦਾ ਰਚਨ ਕਾਲ ਸੰਨ 1931 ਤੋਂ 1945 ਹੈ। ਰਹਿਤ ਮਰਿਆਦਾ ਦੇ ਖਰੜੇ ਦੀ ਪ੍ਰਵਾਨਗੀ ਸ਼੍ਰੋਮਣੀ ਕਮੇਟੀ ਨੇ ਮਤਾ ਨੰਬਰ 149 ਮਿਤੀ 12/10/36 ਨੂੰ ਦੇ ਦਿੱਤੀ ਸੀ। 36 ਮਤਲਬ 1936। ਤੋ ਇਹ ਪਹਿਲਾਂ ਇਹਦੀ ਪ੍ਰਵਾਨਗੀ 1936 ਵਿੱਚ ਮਿਲੀ, ਬਣਿਆ 1931 ਤੋਂ 1945 ਤੱਕ ਹੈ ਤੇ 36 ਵਿੱਚ ਇਸ ਨੂੰ ਪ੍ਰਵਾਨਗੀ ਪਹਿਲਾਂ ਦੇ ਦਿੱਤੀ ਸੀ ਮਤਾ ਨੰਬਰ 149 ਰਾਹੀਂ। ਕਿਹਨੇ ਦਿੱਤੀ ਪ੍ਰਵਾਨਗੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਇਹ ਪ੍ਰਵਾਨਗੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਹੀਂ ਦਿੱਤੀ ਗਈ, ਇਹ ਸ਼੍ਰੋਮਣੀ ਕਮੇਟੀ ਨੇ ਪ੍ਰਵਾਨਗੀ ਦਿੱਤੀ ਸੀ, ਕਿਉਂਕਿ ਇਸ ਨੇ ਹੀ ਇਸ ਨੂੰ ਤਿਆਰ ਕਰਵਾਇਆ ਸੀ। ਇਹ ਖਰੜਾ ਲਗਭਗ 9 ਸਾਲ ਪਿਆ ਰਿਹਾ, 36 ਤੋਂ ਬਾਅਦ 9 ਸਾਲ ਤੱਕ ਪਿਆ ਰਿਹਾ, ਪਰ ਇਸ ਵਿੱਚ ਹੋਰ ਭੰਨ ਤੋੜ ਕਰਨ ਦੇ ਮਨਸੂਬੇ ਬਣਾਏ ਗਏ। ਮੁੜ ਮਿਤੀ 7/1/45 ਨੂੰ, 7/1/1945 ਨੂੰ ਇਸ ਵਿੱਚ ਵਾਧੇ ਘਾਟੇ ਕਰਨ ਦੀ ਸਿਫਾਰਿਸ਼ ਸ਼੍ਰੋਮਣੀ ਕਮੇਟੀ ਦੀ ਧਾਰਮਿਕ ਸਲਾਹਕਾਰ ਕਮੇਟੀ ਵੱਲੋਂ ਕੀਤੀ ਗਈ ਵੀ ਇਹਦੇ ਵਿੱਚ ਵਾਧੇ ਘਾਟੇ ਕਰੋ ਹੋਰ। ਇਹ 7/1/45 ਦੀ ਗੱਲ ਹੈ। ਸ਼੍ਰੋਮਣੀ ਕਮੇਟੀ ਦੀ ਜਿਹੜੀ ਧਾਰਮਿਕ ਸਲਾਹਕਾਰ ਕਮੇਟੀ ਸੀ, ਇਹ ਧਾਰਮਿਕ ਸਲਾਹਕਾਰ ਕਮੇਟੀ ਜਿਹੜੀ ਹੈ, ਇਹ ਉਹ ਕਮੇਟੀ ਨਹੀਂ ਜਿਹਨੇ ਖਰੜਾ ਬਣਾਇਆ ਸੀ, ਇਹ ਕਮੇਟੀ ਹੋਰ ਹੈ। ਇਹਨੇ ਕਿਹਾ ਵੀ ਇਹ 'ਚ ਵਾਧੇ ਘਾਟੇ ਕਰੋ। ਸ਼੍ਰੋਮਣੀ ਕਮੇਟੀ ਨੇ ਇਸ ਅਨੁਸਾਰ ਕੀਤੇ ਵਾਧਿਆਂ ਤੇ ਘਾਟਿਆਂ ਨੂੰ ਫਿਰ ਪ੍ਰਵਾਨਗੀ ਵੀ ਦਿੱਤੀ। ਤੋ ਵਾਧੇ ਘਾਟੇ ਕੀ ਕੀਤੇ ਗਏ? 1945 ਵਿੱਚ ਰਾਮਾਇਣ ਦੇ ਵਿੱਚੋਂ ਦੋ ਰਚਨਾਵਾਂ ਪਾਈਆਂ ਗਈਆਂ। ਰਾਮਾਇਣ ਜਿਹੜੀ ਕਿ ਦਸ਼ਮ ਗ੍ਰੰਥ ਵਿੱਚ ਦਰਜ ਆ, ਜਿਹਨੂੰ ਰਾਮਚਰਿਤਰ ਮਾਨਸ ਵੀ ਕਿਹਾ ਜਾਂਦਾ, ਦੋ ਰਚਨਾਵਾਂ 45 'ਚ ਇਹ 'ਚ ਐਡ ਕੀਤੀਆਂ ਗਈਆਂ। ਉਹ ਦੋ ਰਚਨਾਵਾਂ ਕਿਹੜੀਆਂ? ਇੱਕ ਹੈ ਪਾਏਂਗੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤੇਰੇ ਨਹੀਂ ਆਨਿਓ, ਦੂਸਰੀ ਰਚਨਾ ਸੀ ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ। ਇਹ 1945 ਵਿੱਚ ਘਸੋੜੀਆਂ ਗਈਆਂ ਸਲਾਹਕਾਰ ਕਮੇਟੀ ਦੇ ਕਹਿਣ ਤੇ। ਤੋ ਸ਼੍ਰੋਮਣੀ ਕਮੇਟੀ ਨੇ ਇਸ ਅਨੁਸਾਰ ਕੀਤੇ ਵਾਧਿਆਂ ਤੇ ਘਾਟਿਆਂ ਨੂੰ ਆਪਣੇ ਮਤਾ ਨੰਬਰ 97 ਮਿਤੀ 3 ਫਰਵਰੀ 1945 ਨੂੰ ਪ੍ਰਵਾਨਗੀ ਦੇ ਦਿੱਤੀ। ਮਤਾ ਨੰਬਰ 97 ਰਾਹੀਂ 45 'ਚ ਇਹਨੂੰ ਪ੍ਰਵਾਨਗੀ ਫਿਰ ਦੇ ਦਿੱਤੀ। ਸੋ ਦੋ ਵਾਰੀ ਪ੍ਰਵਾਨਗੀ ਇਸ ਖਰੜੇ ਨੂੰ ਮਿਲੀ ਹੈ, ਇੱਕ ਵਾਰੀ 1936 ਵਿੱਚ ਤੇ 12/10/36 ਨੂੰ, ਤੇ ਦੂਜੀ ਵਾਰੀ ਪ੍ਰਵਾਨਗੀ ਦਿੱਤੀ ਗਈ ਇਸ ਨੂੰ 3/2/45 ਨੂੰ। ਦੂਜਾ ਸੰਸਾਰ ਯੁੱਧ ਜਿਹੜਾ ਚੱਲ ਰਿਹਾ ਸੀ, ਇਹ ਸੰਨ 1939 ਤੋਂ 45 ਤੱਕ ਚੱਲਿਆ। 2 ਸਤੰਬਰ 1945 ਨੂੰ ਖਤਮ ਹੋਇਆ। ਰਹਿਤ ਮਰਯਾਦਾ ਬਣਦਿਆਂ ਬਣਦਿਆਂ ਦੂਜਾ ਸੰਸਾਰ ਯੁੱਧ ਤਾਂ ਸ਼ੁਰੂ ਹੋ ਕੇ ਸਮਾਪਤ ਹੋ ਗਿਆ 1945 ਵਿੱਚ, ਪਰ ਇਸ ਮਰਯਾਦਾ ਨੇ ਸਿੱਖਾਂ ਵਿੱਚ ਨਵੀਂ ਜੰਗ ਦੇ ਬੀਜ ਜ਼ਰੂਰ ਬੀਜ ਦਿੱਤੇ।
ਤੋ ਸੰਸਾਰ ਯੁੱਧ ਜਿੱਥੇ 45 'ਚ ਸਮਾਪਤ ਹੋ ਗਿਆ, ਉੱਥੇ 45 ਵਿੱਚ ਹੀ ਇਹ ਕੋਡ ਬਣ ਗਿਆ। ਇਸ ਨੇ ਸਿੱਖਾਂ ਦੇ ਵਿੱਚ ਜਿਹੜਾ ਇਹ ਯੁੱਧ ਜਿਹੜਾ ਨਵਾਂ ਸ਼ੁਰੂ ਕਰ ਦਿੱਤਾ। ਕਈ ਪ੍ਰਸ਼ਨ ਪੈਦਾ ਹੁੰਦੇ ਹਨ ਕਿ ਸ਼੍ਰੋਮਣੀ ਕਮੇਟੀ ਵੱਲੋਂ ਇਸ ਰਹਿਤ ਮਰਿਆਦਾ ਨੂੰ ਸਿੱਖ ਕੌਮ ਲਈ ਲਾਗੂ ਕਰਨ ਦਾ ਕੋਈ ਸੰਕੇਤ ਇਸ ਕਿਤਾਬ ਦੇ ਵਿੱਚ ਦਿੱਤਾ ਗਿਆ? ਜਿਹੜਾ ਕਿਤਾਬਚਾ ਬਣਾਇਆ ਗਿਆ, ਇਹ 32 ਨੰਬਰ ਦਾ ਕਿਤਾਬਚਾ ਹੈ, 28 ਨੰਬਰ ਦਾ ਵਿਧਾਨ ਹੈ ਤੇ ਬਾਕੀ ਜਿਹੜੇ ਚਾਰ ਪੰਨੇ ਹੋਰ ਹਨ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਕਿਸ ਤਰ੍ਹਾਂ ਬਣਾਇਆ ਇਸ ਨੂੰ, ਉਹਦੇ ਬਾਰੇ ਵੇਰਵਾ ਦਿੱਤਾ ਗਿਆ। ਸੋ ਇਹਦਾ ਉੱਤਰ ਹੈ ਬਿਲਕੁਲ ਨਹੀਂ। ਕਿਤਾਬਚੇ ਵਿੱਚ ਕਿਤੇ ਨਹੀਂ ਲਿਖਿਆ ਕਿ ਇਹ ਸ਼੍ਰੋਮਣੀ ਕਮੇਟੀ ਨੇ ਇਸ ਨੂੰ ਲਾਗੂ ਕਰ ਦਿੱਤਾ। ਜੇ ਹੈ ਤਾਂ ਕੋਈ ਦੱਸੇ। ਕੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਕਿਤਾਬਚੇ ਨੂੰ ਪ੍ਰਵਾਨਗੀ ਦਿੱਤੀ ਗਈ ਹੈ? ਉੱਤਰ ਇਹਦਾ ਵੀ ਹੈ ਨਹੀਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਨੂੰ ਬਣਾਇਆ ਹੀ ਨਹੀਂ ਗਿਆ। ਇਸ ਨੂੰ ਬਣਾਇਆ ਹੀ ਨਹੀਂ ਗਿਆ ਕਿਉਂਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਧਿਕਾਰ ਖੇਤਰ ਵਿੱਚ ਇਹ ਆਉਂਦਾ ਹੀ ਨਹੀਂ। ਸੋ ਇਸ ਕਿਤਾਬਚੇ ਨੂੰ ਬਣਾਇਆ ਹੀ ਨਹੀਂ ਗਿਆ ਤੇ ਨਾ ਹੀ ਉਸ ਦੇ ਸੇਵਾਦਾਰ ਦੇ ਅਧਿਕਾਰ ਖੇਤਰ ਵਿੱਚ ਆਉਂਦਾ ਹੈ, ਨਾ ਹੀ ਕਿਸੇ ਜਥੇਦਾਰ ਦੇ ਸੇਵਾ ਖੇਤਰ ਵਿੱਚ ਆਉਂਦਾ ਹੈ, ਅਧਿਕਾਰ ਖੇਤਰ ਵਿੱਚ ਆਉਂਦਾ ਹੈ। ਜਿਹੜਾ ਵੀ ਸੇਵਾਦਾਰ, ਮੁੱਖ ਸੇਵਾਦਾਰ ਹੁੰਦਾ ਹੈ, ਉਹਦੇ ਅਧਿਕਾਰ ਖੇਤਰ ਚੋਂ ਬਾਹਰ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਇੱਕ ਮੁਲਾਜ਼ਮ ਹੈ। ਤੋ ਮੁਲਾਜ਼ਮ ਨਹੀਂ ਬਣਾ ਸਕਦਾ ਇਹ, ਸ਼੍ਰੋਮਣੀ ਕਮੇਟੀ ਨੇ ਬਣਾਇਆ। ਇਸ ਕਰਕੇ ਸ਼੍ਰੀ ਅਕਾਲ ਤਖਤ ਨੇ ਨਾ ਇਸ ਨੂੰ ਬਣਾਇਆ ਤੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਬਾਰੇ ਕੋਈ ਹੁਕਮ ਜਾਰੀ ਕੀਤਾ ਗਿਆ ਵੀ ਇਹ ਲਾਗੂ ਹੈ। ਕੀ ਇਸ ਮਰਿਆਦਾ ਦੇ ਕਿਤਾਬਚੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿੱਖ ਕੌਮ ਨੂੰ ਲਾਗੂ ਕਰਨ ਦਾ ਕੋਈ ਉਦੇਸ਼ ਹੈ? ਉੱਤਰ ਹੈ ਨਹੀਂ। ਜੇ ਕਿਸੇ ਕੋਲ ਹੈ ਤਾਂ ਉਹ ਦੱਸੇ। ਕੁਝ ਪ੍ਰਸਿੱਧ ਪ੍ਰਚਾਰਕਾਂ ਵੱਲੋਂ ਹਜ਼ਾਰਾਂ ਸੰਗਤਾਂ ਦੇ ਇਕੱਠ ਵਿੱਚ ਕਿਹਾ ਗਿਆ, ਇਹ ਸੁਣਿਆ ਗਿਆ ਹੈ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹਨ ਅਤੇ ਇਸ ਦੇ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣਗੇ। ਉਹਨਾਂ ਇਹ ਵੀ ਨਾਲ ਹੀ ਕਿਹਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਪਾਬੰਦ ਵੀ ਹਨ। ਕਿਸੇ ਸੱਜਣ ਨੇ ਕਿਹਾ ਕਿ ਉਹ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਨੂੰ ਪੂਰਨ ਤੌਰ ਤੇ ਮੰਨਦੇ ਹਨ ਅਤੇ ਬਾਕੀਆਂ ਨੂੰ ਵੀ ਮੰਨਣ ਲਈ ਕਿਹਾ ਗਿਆ ਤਾਂ ਜੋ ਸਿੱਖ ਏਕਤਾ ਕਾਇਮ ਹੋ ਸਕੇ। ਇਹ ਪਿਆਰਿਓ, ਆਪਸ ਵਿੱਚ ਵਿਰੋਧੀ ਬਿਆਨ ਹਨ। ਜਿਹੜਾ ਵੀ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਵੇ, ਭਾਵ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਉੱਤੇ ਹੀ ਯਕੀਨ ਰੱਖਦਾ ਹੋਵੇ, ਉਹ ਦਸਮ ਗ੍ਰੰਥ ਦੀਆਂ ਰਚਨਾਵਾਂ ਜੋ ਸਿੱਖ ਰਹਿਤ ਮਰਿਆਦਾ ਵਿੱਚ ਬ੍ਰਾਹਮਣਵਾਦੀ ਪ੍ਰਭਾਵ ਨਾਲ ਵਾੜੀਆਂ ਗਈਆਂ ਨੂੰ, ਉਹਨਾਂ ਨੂੰ ਕਿਵੇਂ ਸਮਰਪਿਤ ਹੋ ਸਕਦਾ ਹੈ? ਰਹਿਤ ਮਰਿਆਦਾ ਰਾਹੀਂ ਉਹ ਤਾਂ ਫਿਰ ਇਹਨਾਂ ਬ੍ਰਾਹਮਣਵਾਦੀ ਰਚਨਾਵਾਂ ਨੂੰ ਵੀ ਸਮਰਪਿਤ ਹੋ ਗਿਆ। ਸੋ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਪ੍ਰਵਾਨਿਤ ਹੀ ਨਹੀਂ, ਨਾ ਇਹ ਲਾਗੂ ਕੀਤੀ ਗਈ ਹੈ, ਤੇ ਇਹਦੀਆਂ ਰਚਨਾਵਾਂ ਜਿਹੜੀਆਂ ਉਹਨਾਂ ਇਸ ਮਰਯਾਦਾ ਨੂੰ ਜੇ ਕੋਈ ਸਮਰਪਿਤ ਹੁੰਦਾ, ਇਹਦਾ ਮਤਲਬ ਉਹ ਇਸ ਦੀਆਂ ਰਚਨਾਵਾਂ ਜਿਹੜੀਆਂ ਬ੍ਰਾਹਮਣਵਾਦੀ ਪ੍ਰਭਾਵ ਨਾਲ ਵਾੜੀਆਂ ਗਈਆਂ, ਜਾਪ, ਭਗੌਤੀ, ਚੌਪਈ, ਸਵਈਏ ਆਦਿਕ, ਸੋ ਉਹ ਇਹਨਾਂ ਨੂੰ ਵੀ ਸਮਰਪਿਤ ਹੋ ਜਾਂਦਾ ਹੈ। ਤਾਂ ਫਿਰ ਉਹ ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਸਮਰਪਿਤ ਹੋ ਗਿਆ? ਦੋਵਾਂ ਪਾਸੇ, ਦੋ ਪਾਸੇ ਨਹੀਂ ਚੱਲ ਸਕਦਾ। ਤੇ ਜੇ ਗੁਰੂ ਗ੍ਰੰਥ ਸਾਹਿਬ ਸਮਰਪਿਤ ਹੈ ਤਾਂ ਫਿਰ ਉਹ ਰਹਿਤ ਮਰਿਆਦਾ ਨੂੰ ਸਮਰਪਿਤ ਕਿਵੇਂ ਹੋ ਗਿਆ? ਕਿਉਂਕਿ ਇਹਦੇ ਵਿੱਚ ਤਾਂ ਕੱਚੀਆਂ ਬਾਣੀਆਂ, ਕੱਚੀਆਂ ਰਚਨਾਵਾਂ ਜਿਹੜੀਆਂ ਉਹ ਵੀ ਐਡ ਕੀਤੀਆਂ ਗਈਆਂ, ਬਣਾਈਆਂ ਗਈਆਂ। ਸੋ ਇਹ ਵਿਚਾਰਨ ਵਾਲੀ ਗੱਲ ਹੈ। ਆਮ ਸਿੱਖ ਤਾਂ ਦਸ ਗ੍ਰੰਥ ਨਾ ਪੜ੍ਹਿਆ ਹੋਣ ਕਰਕੇ ਧੋਖਾ ਖਾ ਜਾਣ, ਪਰ ਪ੍ਰਚਾਰਕ ਕਿਉਂ ਧੋਖੇ ਵਿੱਚ ਰਹਿਣ ਜੋ ਆਪ ਪਹਿਲਾਂ ਸਭ ਕੁਝ ਪੜ੍ਹ ਸੋਚ ਸਮਝ ਕੇ ਚੱਲਦੇ ਹੋਣ? ਉਹ ਵੀ ਇਹ ਗੱਲਾਂ ਕਰ ਰਹੇ ਹਨ ਕਿ ਉਹ ਗੁਰੂ ਗ੍ਰੰਥ ਸਾਹਿਬ ਦੇ ਵੀ ਪਾਬੰਦ ਹਨ, ਸਮਰਪਿਤ ਹਨ ਤੇ ਇਹ ਰਹਿਤ ਮਰਿਆਦਾ ਨੂੰ ਵੀ ਸਮਰਪਿਤ ਹਨ। ਇਹ ਦੋ ਗੱਲਾਂ ਆਪਸ ਵਿੱਚ ਵਿਰੋਧੀ ਹਨ। ਸੋ ਪਿਆਰਿਓ, ਇਹ ਜਿਹੜੀ ਰਹਿਤ ਮਰਿਆਦਾ ਬਣ ਗਈ ਹੈ, ਨਾ ਤਾਂ ਕੋਈ ਡੇਰਿਆਂ ਵਿੱਚ ਕਿਤੇ ਲਾਗੂ ਹੈ, ਉਹ ਆਪਣੇ ਹਿਸਾਬ ਨਾਲ ਉਹਨਾਂ ਨੇ ਸਾਰਾ ਕੁਛ ਬਣਾਇਆ ਹੋਇਆ, ਆਪਣਾ ਨਿਤਨੇਮ ਉਹਨਾਂ ਨੇ ਬਣਾਇਆ ਹੋਇਆ ਤੇ ਆਪਣੇ ਸਿਧਾਂਤ ਉਹਨਾਂ ਨੇ ਬਣਾਏ ਹੋਏ ਆ। ਤੇ ਅਜੇ ਤੱਕ ਕਿਸੇ ਨੇ ਵੀ ਉਹਨਾਂ ਨੂੰ ਸੱਦਿਆ ਨਹੀਂ ਵੀ ਤੁਸੀਂ ਇਹ ਰਹਿਤ ਮਰਿਆਦਾ ਨੂੰ ਮੰਨਦੇ ਨਹੀਂ ਤੇ ਆਓ ਇੱਥੇ ਪੇਸ਼ ਹੋਵੋ, ਕਿਉਂਕਿ ਇਹ ਲਾਗੂ ਹੀ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਲਾਗੂ ਹੀ ਨਹੀਂ ਹੈ, ਨਾ ਪ੍ਰਵਾਨਿਤ ਹੈ। ਸਿਰਫ ਸ਼੍ਰੋਮਣੀ ਕਮੇਟੀ ਦਾ ਕੰਮ ਸੀ, ਉਸ ਨੇ ਇਸ ਨੂੰ ਬਣਾਇਆ ਤੇ ਉਸ ਨੇ ਇਸ ਨੂੰ ਪ੍ਰਵਾਨਗੀ ਦਿੱਤੀ ਹੈ। ਲਾਗੂ ਸ਼੍ਰੋਮਣੀ ਕਮੇਟੀ ਨੇ ਵੀ ਨਹੀਂ ਕੀਤੀ ਕਿਤੇ, ਨਾ ਇਸ ਖਰੜੇ ਵਿੱਚ, ਇਸ ਡਾਕੂਮੈਂਟ 'ਚ ਕਿਤੇ ਲਿਖਿਆ ਆ, ਨਾ ਖਰੜੇ ਵਿੱਚ ਉਦੋਂ ਲਿਖਿਆ ਸੀ ਤੇ ਨਾ ਜਦੋਂ ਡਾਕੂਮੈਂਟ ਬਣ ਗਿਆ ਉਦੋਂ ਵੀ ਵਿੱਚ ਕਿਤੇ ਨਹੀਂ ਲਿਖਿਆ, ਅੱਜ ਤੱਕ ਨਹੀਂ ਲਿਖਿਆ ਕਿ ਸ਼੍ਰੋਮਣੀ ਕਮੇਟੀ ਨੇ ਇਸ ਨੂੰ ਕਿਤੇ ਲਾਗੂ ਕਰ ਦਿੱਤਾ। ਨਹੀਂ ਲਾਗੂ ਹੋਏ। ਸੋ ਆਪਣੇ ਹਿਸਾਬ ਨਾਲ ਸਾਰੀ ਅਰਦਾਸ ਕਰ ਰਹੇ ਹਨ, ਆਪਣੇ ਹਿਸਾਬ ਨਾਲ ਸਾਰੇ ਨਿਤਨੇਮ ਕਰ ਰਹੇ ਹਨ, ਆਪਣੇ ਹਿਸਾਬ ਨਾਲ ਸਾਰੇ ਉਹ ਜੋ ਵੀ ਕਰਨਾ ਹੈ ਆਪਣੇ ਡੇਰਿਆਂ ਜਾਂ ਗੁਰਦੁਆਰਿਆਂ ਵਿੱਚ ਉਹ ਕਰ ਰਹੇ ਹਨ। ਸੋ ਇਹਦਾ ਮਤਲਬ ਹੈ ਇਹ ਕਿਤੇ ਲਾਗੂ ਨਹੀਂ ਹੈ। ਇਹ ਇੱਕ ਡਾਕੂਮੈਂਟ ਬਣਾ ਕੇ ਸ਼੍ਰੋਮਣੀ ਕਮੇਟੀ ਨੇ ਰੱਖ ਲਿਆ ਤੇ ਉਹ ਵੇਚਣਾ ਸ਼ੁਰੂ ਕਰ ਦਿੱਤਾ ਜਾਂ ਫ੍ਰੀ ਦੇਣਾ ਸ਼ੁਰੂ ਕਰ ਦਿੱਤਾ। ਤੇ ਇਹਦੇ ਨਾਲ ਲੋਕ ਜਿਹੜੇ, ਜਿਨ੍ਹਾਂ ਨੇ ਪੜ੍ਹ ਲਿਆ, ਜਿਨ੍ਹਾਂ ਨੇ ਸਮਝ ਲਿਆ, ਉਹਨਾਂ ਨੇ ਆਪਣੇ ਗੁਰਦੁਆਰਿਆਂ ਵਿੱਚ ਚਾਲੂ ਕਰਤਾ। ਜਿਨ੍ਹਾਂ ਨੇ ਨਹੀਂ ਪੜ੍ਹਿਆ, ਨਹੀਂ ਸਮਝਿਆ, ਉਹਨਾਂ ਨੂੰ ਚਾਲੂ ਨਹੀਂ ਕੀਤਾ। ਜਿਨ੍ਹਾਂ ਨੇ ਦੇਖਿਆ ਵੀ ਆ, ਪੜ੍ਹਿਆ ਵੀ ਆ, ਉਹ ਆਪਣੇ ਗੁਰਦੁਆਰਿਆਂ ਵਿੱਚ ਆਪਣੀ ਮਰਿਆਦਾ ਹੀ ਚਲਾ ਰਹੇ ਹਨ। ਇਸ ਕਰਕੇ ਪਿਆਰਿਓ, ਇਹ ਕਿਤੇ ਵੀ ਕਿਸੇ ਸੰਸਥਾ ਵੱਲੋਂ ਨਾ ਲਾਗੂ ਨਹੀਂ ਕੀਤਾ ਗਿਆ। ਪ੍ਰਵਾਨਿਤ ਜੇ ਹੈ, ਉਹ ਕੇਵਲ ਸ਼੍ਰੋਮਣੀ ਕਮੇਟੀ ਨੇ ਇਸ ਨੂੰ ਪ੍ਰਵਾਨਗੀ ਦਿੱਤੀ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਾ ਇਸ ਨੂੰ ਪ੍ਰਵਾਨਗੀ ਹੈ ਤੇ ਨਾ ਹੀ ਇਸ ਨੂੰ ਕਿਤੇ ਲਾਗੂ ਕੀਤਾ ਗਿਆ। ਇਸ ਕਰਕੇ ਡਰਨ ਘਬਰਾਉਣ ਦੀ ਲੋੜ ਨਹੀਂ। ਅਸੀਂ ਆਪਣੇ ਸਮਝ ਮੁਤਾਬਕ ਗੁਰੂ ਗ੍ਰੰਥ ਸਾਹਿਬ ਦੀ ਰੌਸ਼ਨੀ ਵਿੱਚ ਇਹਦੇ ਵਿੱਚ ਅਸੀਂ ਤਬਦੀਲੀ ਕਰਕੇ ਜਿੱਦਾਂ ਅਰਦਾਸ ਹੈ ਉਹ ਕਰ ਸਕਦੇ ਹਾਂ, ਨਿਤਨੇਮ ਜਿਹੜਾ ਗੁਰੂ ਗ੍ਰੰਥ ਸਾਹਿਬ ਵਾਲਾ ਉਹ ਕਰ ਸਕਦੇ ਹਾਂ। ਕਿਤੇ ਡਰਨ ਜਾਂ ਘਬਰਾਉਣ ਦੀ ਲੋੜ ਨਹੀਂ ਹੈ। ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।